ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਔਰ ਅੱਜ ਪਹੁੰਚੇ ਹਾਂ ਜੀ ਪਿੰਡ ਫਤਿਹਪੁਰ। ਫਤਿਹਪੁਰ ਪਿੰਡ ਦੇ ਬਿਲਕੁਲ ਨਜ਼ਦੀਕ ਜਿਹੜੀ ਬਾਬਾ ਜੀ ਦੀ ਜਗ੍ਹਾ ਬਣੀ ਹੋਈ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ, ਉਹਨਾਂ ਦੀ ਜਿਹੜੀ ਇਸ ਜਗ੍ਹਾ ਬਾਰੇ ਤੁਹਾਨੂੰ ਸਾਰੀ ਸੰਖੇਪ ਜੀ ਜਿਹੜੀ ਜਾਣਕਾਰੀ ਹੈ, ਸੰਖੇਪ ਜਿਹਾ ਇਤਿਹਾਸ ਹੈ, ਉਹਦੇ ਬਾਰੇ ਅੱਜ ਤੁਹਾਡੀ ਗੱਲਬਾਤ ਕਰਾਵਾਂਗੇ ਇੱਥੋਂ ਦੇ ਜਥੇਦਾਰ ਸਾਹਿਬ ਬਾਬਾ ਜੀ ਉਹਨਾਂ ਨਾਲ। ਔਰ ਤੁਹਾਨੂੰ ਸਿੱਧਾ ਹੀ ਲੈ ਕੇ ਚੱਲਦੇ ਹਾਂ ਬਾਬਾ ਜੀ ਦੀ ਉਸ ਜਗ੍ਹਾ ਦੇ ਉੱਪਰ। ਸੋ ਬੋਹੜ ਸਾਹਿਬ ਵਿਖੇ ਆਪਾਂ ਪਹੁੰਚੇ ਜੀ। ਪਿੰਡ ਫਤਿਹਪੁਰ ਦੇ ਜਿਹੜੇ ਡੇਰੇ ਪੈਂਦੇ ਆ, ਡੇਰਿਆਂ ਵਾਲੀ ਸਾਈਡ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਹੈ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਉੱਥੇ ਆਪਾਂ ਪਹੁੰਚੇ ਜੀ ਬੋਹੜ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਔਰ ਉੱਥੋਂ ਦੇ ਸੰਖੇਪ ਇਤਿਹਾਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਔਰ ਇੱਕ ਵਾਰੀ ਬਾਬਾ ਜੀ ਦੇ ਦਰਬਾਰ ਸਾਹਿਬ ਤੋਂ ਦਰਸ਼ਨ ਤੁਹਾਨੂੰ ਕਰਵਾ ਕੇ ਉਸ ਤੋਂ ਬਾਅਦ ਬਾਬਾ ਜੀ ਨਾਲ ਬਾਬਾ ਮਸਤਾਨਾ ਜੀ ਨੇ ਇੱਥੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਇਸ ਸਥਾਨ ਦੇ ਉੱਪਰ ਸੁਸ਼ੋਭਿਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਥਾਨ ਹੈ। ਇੱਥੇ ਜਿਹੜਾ ਸਵੇਰੇ ਜਪਜੀ ਸਾਹਿਬ ਦਾ ਪਾਠ, ਸ਼ਾਮ ਨੂੰ ਰਹਿਰਾਸ ਦਾ ਪਾਠ ਔਰ ਜੋ ਵੀ ਸਿੱਖ ਪਰੰਪਰਾ ਹੈ ਉਹਦੇ ਮੁਤਾਬਕ ਜਿਹੜੇ ਇੱਥੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ। ਫਤਿਹਪੁਰ ਜਿੱਥੇ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਨੂੰ ਸਮਰਪਿਤ ਇੱਥੇ ਜਗ੍ਹਾ ਬਣੀ ਹੋਈ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਜਥੇਦਾਰ ਸਾਹਿਬ ਖੜੇ ਨੇ ਔਰ ਉਹਨਾਂ ਦੇ ਨਾਲ ਪਿੰਡ ਦੇ ਕੁਝ ਵੀਰ ਨੇ, ਉਹ ਵੀ ਖੜੇ ਨੇ। ਔਰ ਬਾਬਾ ਜੀ ਤੋਂ ਸਾਰੀ ਜਾਣਕਾਰੀ ਆਪਾਂ ਲਵਾਂਗੇ ਔਰ ਸਿੱਧੇ ਹੀ ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਸਥਾਨ ਤੇ ਜਿੱਥੋਂ ਬਾਬਾ ਜੀ ਨੇ ਖੜ ਕੇ ਤੀਰ ਚਲਾਇਆ। ਇਹ ਸਥਾਨ ਪਿੰਡ ਫਤਿਹਪੁਰ ਤੋਂ ਜਦੋਂ ਆਪਾਂ ਡੇਰੇ ਵਾਲੀ ਸਾਈਡ ਜਾਂਦੇ ਆ ਤਾਂ ਅੱਗੇ ਟੋਡਰਪੁਰ ਵਾਲੀ ਸਾਈਡ ਨੂੰ ਡੇਰੇ ਜਿਹੜੇ ਜਾ ਕੇ ਨਿਕਲਦੇ ਆ, ਸਮਾਣੇ ਵਾਲੀ ਸਾਈਡ ਨੂੰ ਵੀ ਡੇਰੇ ਜਾ ਕੇ ਨਿਕਲਦੇ ਆ, ਉਸ ਜਗ੍ਹਾ ਦੇ ਉੱਪਰ ਇਹ ਸਥਾਨ ਬਣਿਆ ਹੋਇਆ ਹੈ। ਔਰ ਇਸ ਸਥਾਨ ਬਾਰੇ ਆਪਾਂ ਜਥੇਦਾਰ ਸਾਹਿਬ ਤੋਂ, ਬਾਬਾ ਮਸਤਾਨਾ ਜੀ ਕੋਲੋਂ ਸਾਰੀ ਜਿਹੜੀ ਹੈ ਜਾਣਕਾਰੀ ਸਿੱਖ ਇਤਿਹਾਸ ਬਾਰੇ ਜਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇਤਿਹਾਸ ਬਾਰੇ ਜੋ ਵੀ ਜਾਣਕਾਰੀ ਹੈ ਉਹ ਤੁਹਾਡੇ ਨਾਲ ਰੂਬਰੂ ਕਰਾਂਗੇ। ਸੋ ਤੁਸੀਂ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਅਸਥਾਨ ਤੇ ਪਹੁੰਚੇ ਆ ਪਿੰਡ ਫਤਿਹਪੁਰ ਤੋਂ। ਲਾਈਵ ਤਸਵੀਰਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਜਿੱਥੋਂ ਦੇ ਜਥੇਦਾਰ ਸਾਹਿਬ ਮਸਤਾਨਾ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਬਾਬਾ ਜੀ ਸਤਿ ਸ੍ਰੀ ਅਕਾਲ।
ਵਾਹਿ ਖਾਲਸਾ ਫਤਿਹ ਜੀ।
ਬਾਬਾ ਜੀ ਸਭ ਤੋਂ ਪਹਿਲਾਂ ਤਾਂ ਨਾਮ ਜਾਣਨਾ ਚਾਹਾਂਗਾ।
ਜੀ ਸੇ ਮਸਤਾਨਾ, ਗੁਰਦੁਆਰਾ ਬੋਹੜ ਸਾਹਿਬ।
ਜੀ। ਸੋ ਬਾਬਾ ਜੀ, ਜਿਹੜੇ ਸਥਾਨ ਤੇ ਆਪਾਂ ਖੜੇ ਆ, ਇੱਥੋਂ ਦੀ ਜੋ ਵੀ ਪਰੰਪਰਾ ਹੈ, ਜੋ ਵੀ ਪੁਰਾਤੱਤਵ ਇਤਿਹਾਸ ਹੈ, ਉਹਦੇ ਬਾਰੇ ਸਾਡੇ ਥੋੜਾ ਦਰਸ਼ਕਾਂ ਨੂੰ ਥੋੜੀ ਜੀ, ਕਿਉਂਕਿ ਦੱਸਣਾ ਜ਼ਰੂਰੀ ਹੁੰਦਾ, ਗੁਰੂ ਮਹਾਰਾਜ ਨਾਲ ਜੁੜਨਾ, ਜਿਹੜਾ ਦੇਸ਼ ਵਿਦੇਸ਼ ਦੇ ਵਿੱਚ ਲੋਕ ਬੈਠੇ ਆ ਉਹਨਾਂ ਨੂੰ ਪਤਾ ਨਹੀਂ ਇਸ ਸਥਾਨ ਦੇ ਇਤਿਹਾਸ ਬਾਰੇ।
ਹਾਂਜੀ,
ਸੋ ਥੋੜਾ ਜਿਹਾ ਵੇਰਵੇ ਸਹਿਤ ਦੱਸੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਆਏ ਨੇ ਪਿੰਡ ਦੁੱਲੜ, ਇਹ ਬਾਬਾ ਸ਼ਹੀਦ ਭੱਜ ਕੇ ਝੋਲੀ ਕਰਕੇ ਬਾਬੇ ਨੂੰ ਲਿਆ ਕੇ ਇੱਥੇ ਇੱਕ ਤੀਰ ਨਾਲ ਸਮਾਣਾ ਗੜ ਕੀਤਾ ਸੀ ਤੇ ਇਹ ਸਥਾਨ ਤੇ ਲਿਆ ਕੇ ਉਹਨੂੰ ਬਾਬਾ ਜੀ ਨੂੰ ਪ੍ਰਸ਼ਾਦਾ ਛਕਾਉਂਦਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ, ਤੇ ਇੱਥੇ ਢਹਿ ਢੇਰੀ ਕੀਤਾ ਸ਼ਹਿਰ।
ਫਤਿਹਪੁਰ ਤੋਂ ਜੀ।
ਸੋ ਸੁਰਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ Iktara Bole Punjabi channel ਤੇ ਆਪ ਜੀ ਦਾ। ਸੋ ਅੱਜ ਇੱਥੇ ਟੀਮ ਪਹੁੰਚੀ ਹੈ ਬਾਬਾ ਜੀ ਦਾ ਜਿਹੜਾ ਇਤਿਹਾਸ ਜਾਣਨ ਬਾਰੇ। ਸੋ ਕੁਝ ਕੁ ਤੁਹਾਡਾ ਵੀ ਕਿਤੇ ਨਾ ਕਿਤੇ ਸਹਿਯੋਗ ਜਿਹੜਾ ਹੈ ਨਾ ਜੀ, ਤਿਲ ਫੁੱਲ, ਉਹ ਇਤਿਹਾਸ ਦੇ ਬਾਰੇ ਥੋੜਾ ਚਾਨਣਾ ਪਾਓ ਸੰਗਤਾਂ ਨੂੰ।
ਵਾਹਿਗੁਰੂ ਜੀ, ਬਾਬਾ ਮਸਤਾਨਾ ਜੀ ਜਦੋਂ ਦੇ ਆਏ ਨੇ ਇਸ ਸਥਾਨ ਦੀ, ਤਾਂ ਹੀ ਉਦੋਂ ਤੋਂ ਹੀ ਇਹ ਮਤਲਬ ਆਪਣਾ ਪ੍ਰਗਟ ਹੋਇਆ। ਪਹਿਲਾਂ ਇਸ ਸਥਾਨ ਤੇ ਕੋਈ ਨਹੀਂ ਸੀ ਰਹਿੰਦਾ ਹੈਗਾ ਤੇ ਇੱਕ ਸਥਾਨ ਜ਼ਰੂਰ ਸੀਗਾ, ਪਰ ਪ੍ਰਗਟ ਬਾਬਾ ਮਸਤਾਨਾ ਜੀ ਨੇ ਕੀਤੀ ਹੈ ਜਗ੍ਹਾ ਦਾ, ਸਥਾਨ ਦਾ ਜੀ। ਬਾਕੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸੁਣਨ ਵਿੱਚ ਆਇਆ, ਬਾਬਾ ਜੀ ਵੀ ਦੱਸਦੇ ਨੇ ਕਿ ਸਮਾਣਾ ਸ਼ਹਿਰ ਇੱਥੋਂ ਤੀਰ ਚਲਾ ਕੇ ਸਮਾਣਾ ਸ਼ਹਿਰ ਜਿਹੜਾ ਇੱਥੋਂ ਹੀ ਢਾਇਆ ਗਿਆ ਸੀਗਾ।
ਜੀ।
ਮੈਂ ਇੱਕ ਤੀਰ ਨਾਲ ਹੀ ਸਮਾਣਾ ਢਹਿ ਢੇਰੀ ਕਰ ਦਿੱਤਾ ਗਿਆ ਸੀਗਾ।
ਕਿਤੇ ਨਾ ਕਿਤੇ ਜੇ ਮੈਂ ਭੁੱਲਦਾ ਨਾ ਹੋਵਾਂ ਤਾਂ ਕੋਮਲ ਸਾਹਿਬ ਦੀ ਮੈਨੂੰ ਕੋਈ ਝਲਕ ਜ਼ਰੂਰ ਪੈਂਦੀ, ਉਹਨਾਂ ਦੇ ਸੁਪੁੱਤਰ
ਹਾਂਜੀ, ਬ੍ਰਦਰ।
ਭਰਾ ਜੀ।
ਬ੍ਰਦਰ। ਸੋ ਕੋਮਲ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਪੁਰਾਣੇ ਪੱਤਰਕਾਰ, ਉਹ ਸਾਡੇ ਗੁਰੂ ਲੋਕ, ਉਸਤਾਦ ਲੋਕ, ਉਹਨਾਂ ਦੇ ਛੋਟੇ ਬ੍ਰਦਰ, ਔਰ ਦਰਸ਼ਨ ਕਰਕੇ ਬਹੁਤ ਅੱਛਾ ਫੀਲ ਹੁੰਦਾ।
ਵਾਹਿਗੁਰੂ ਜੀ ਫਤਿਹ। ਇਹ ਮੇਰਾ ਨਾਮ ਅਮਨਦੀਪ ਸਿੰਘ ਜੀ।
ਨਾਮ ਦੱਸੋ ਇੱਕ ਆਪਣਾ। ਬਾਬਾ ਜੀ, ਇੱਕ ਅਮਨਦੀਪ ਸਿੰਘ ਜੀ, ਕੀ ਇਤਿਹਾਸ ਬਾਰੇ ਤੁਸੀਂ ਜਾਣਦੇ ਹੋ ਇੱਥੋਂ ਦੇ?
ਇਤਿਹਾਸ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਗ੍ਹਾ ਹੈ ਜੀ ਇੱਥੇ।
ਜੀ।
ਬਹੁਤ ਪੁਰਾਣੀ ਜਗ੍ਹਾ ਹੈ, ਬਹੁਤ ਮੰਨਤਾ ਹੈ ਇੱਥੇ, ਸਭ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਆ ਕੇ।
ਪੁਰਾਤੱਤਵ ਜਗ੍ਹਾ ਜਿਹੜੀ ਇਹ ਕਾਫੀ, ਔਰ ਇਹ ਹੋਂਦ ਦੇ ਵਿੱਚ ਕਦੋਂ ਕੁ ਆਈ?
ਇਹ ਬਾਬਾ ਜੀ ਜਦੋਂ ਆਏ ਨੇ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ, ਇਹਨੇ ਦੱਸਿਆ ਜਗ੍ਹਾ ਤੇ ਬਹੁਤ ਪੁਰਾਣੀ ਹੈ, ਜਗ੍ਹਾ ਬਹੁਤ ਪੁਰਾਣੀ ਹੈ।
ਜਗ੍ਹਾ ਬਹੁਤ ਪੁਰਾਣੀ ਹੈ।
ਬਾਕੀ ਆ ਕੇ
ਔਰ ਹੋਂਦ ਦੇ ਵਿੱਚ ਜਿਹੜੀ ਹੈ ਤਿੰਨ- ਕਿੰਨੇ ਸਾਲ ਪਹਿਲਾਂ ਬਾਬਾ ਜੀ ਆਏ ਇੱਥੇ?
ਵੀਹ ਪੈਂਤੀ ਸਾਲ ਹੋ ਗਏ ਜੀ।
ਇਹ ਤੀਹ ਤੀਹ ਪੈਂਤੀ ਸਾਲ ਪਹਿਲਾਂ ਆਏ ਨੇ ਮਸਤਾਨਾ ਜੀ।
ਮਤਲਬ ਕੋਈ ਲਗਭਗ ਤਿੰਨ ਦਹਾਕਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ।
ਹਾਂਜੀ, ਇਹ ਇੱਥੇ ਆ ਕੇ ਸੇਵਾ ਕਰਦੇ ਨੇ, ਬਹੁਤ ਸੰਗਤ ਵੀ ਆਉਂਦੀ ਇੱਥੇ, ਇਹ ਆ ਕੇ ਸੇਵਾ ਸਾਰੀ ਕਰਦੇ ਨੇ ਮਸਤਾਨਾ।
ਜੀ। ਜੀ। ਕੋਈ ਦਿਹਾੜਾ ਵੀ ਮਨਾਇਆ ਜਾਂਦਾ ਇੱਥੇ, ਜਿੱਦਾਂ ਕੋਈ ਪੰਚਮੀ ਮੱਸਿਆ ਜਾਂ ਕੋਈ ਇਦਾਂ ਦਿਹਾੜਾ ਵੀ ਮਨਾਇਆ ਜਾਂਦਾ?
ਛੇ ਪੋਹ ਨੂੰ ਸਾਹਿਬਜ਼ਾਦਿਆਂ ਦਾ ਦਿਹਾੜਾ ਮਹੱਲਾ
ਛ- ਛੇ ਪੋਹ ਨੂੰ ਇਹਨਾਂ ਦਾ ਨਗਰ ਕੀਰਤਨ ਕੱਢਦੇ ਨੇ
ਨਗਰ ਕੀਰਤਨ
ਜੀ, ਸਾਹਿਬਜ਼ਾਦਿਆਂ
ਸਾਹਿਬਜ਼ਾਦਿਆਂ ਦਾ।
ਸਾਰੀ ਪਿੰਡਾਂ 'ਚ।
ਦਾ।
ਹਾਂਜੀ, ਸਾਰੇ ਸਾਰੇ ਪਿੰਡਾਂ 'ਚ ਹੀ।
ਸੋ ਛੇ ਪੋਹ ਨੂੰ, ਹਾਂ ਬਿਲਕੁਲ ਠੀਕ ਹੈ, ਮੇਰੀ ਨੌਲੇਜ ਦੇ ਵਿੱਚ ਆ ਗਈ।
ਹਾਂ- ਹਾਂਜੀ ਹਾਂਜੀ,
ਸਮਾਣੇ ਨੂੰ ਵੀ ਬਾਅਦ ਲਾਸਟ ਜਿਹੜਾ।
ਜਾ ਜਾਂਦਾ ਜੀ, ਹਾਂਜੀ,
ਹਾਂਜੀ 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 ਹਾਂਜੀ।
ਬਿਲਕੁਲ ਬਿਲਕੁਲ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਨਗਰ ਕੀਰਤਨ ਕੱਢਦੇ ਨੇ ਸਾਰੇ ਕਿਤੇ, ਮਹੱਲਾ ਕੱਢਦੇ ਨੇ ਆਪਣਾ ਜੀ।
ਸੋ ਕੀ ਨਾਂ ਹੈ ਜੀ ਤੁਹਾਡਾ ਵੀਰ ਜੀ?
ਮੇਰਾ ਨਾਮ ਜਪਜੋਤ ਸਿੰਘ ਹੈ ਜੀ।
ਜਪਜੋਤ ਸਿੰਘ ਜੀ, ਕਿੱਥੋਂ ਆਏ ਤੁਸੀਂ ਸੇਵਾ ਕਰਨ?
ਮੈਂ ਛਾਜਲੀ ਤੋਂ ਆਇਆ ਜੀ।
ਹਾਂਜੀ, ਛਾਜਲੀ ਸੁਨਾਮ ਕੋਲੋਂ ਜੀ।
ਛਾਜਲੀ ਤੋਂ। ਹਾਂਜੀ ਹਾਂਜੀ।
ਔਰ ਇਸ ਬਾਬਾ ਜੀ ਦੀ ਜਗ੍ਹਾ ਦੇ ਉੱਪਰ ਤੁਸੀਂ ਕਿੰਨੇ ਕੁ ਦਿਨਾਂ ਤੋਂ ਪਹੁੰਚੇ ਹੋ?
ਮੈਨੂੰ ਹੋ ਗਈ ਹਫ਼ਤਾ ਹੋ ਗਿਆ ਜੀ ਸੇਵਾ ਕਰਦੇ ਨੂੰ ਇੱਥੇ।
ਕਿੱਦਾਂ ਲੱਗਿਆ ਵੀ ਮੈਂ ਇੱਥੇ ਜਾਣਾ ਚਾਹੀਦਾ ਮੈਨੂੰ, ਔਰ ਕਿੱਦਾਂ ਪਹੁੰਚੇ ਇੱਥੇ?
ਮੈਨੂੰ ਇੱਥੇ ਬਾਬਾ ਜੀ ਦੇ ਇੱਥੇ ਮੱਥਾ ਟੇਕਣ ਆਏ ਸਾਂ, ਬਾਬਾ ਜੀ ਨੇ ਸੇਵਾ ਪਾਈ, ਬਾਬਾ ਜੀ ਕਹਿੰਦੇ ਸੇਵਾ ਕਰਕੇ ਜਾ ਵੀਹ ਦਿਨਾਂ ਦੀ।
ਜੀ। ਓਕੇ ਓਕੇ ਓਕੇ।
ਮੈਂ ਹੁਣ ਸੇਵਾ ਕਰਨ ਆਇਆ ਹੋਇਆ ਇੱਥੇ।
ਔਰ ਕਿੱਦਾਂ ਦਾ ਮਹਿਸੂਸ ਕਰਦੇ ਇੱਥੇ ਆ ਕੇ?
ਬੜਾ ਵਧੀਆ ਮਹਿਸੂਸ ਕਰ ਰਿਹਾ ਸੱਚੇ ਪਾਤਸ਼ਾਹ ਨਾਲ ਬੜੀ ਕਿਰਪਾ ਜੀ।
ਔਰ ਕੀ ਕਹਿਣਾ ਚਾਹੋਗੇ ਜਿਹੜੇ ਕੋਈ ਦੇਸ਼ ਵਿਦੇਸ਼ ਦੇ ਵਿੱਚ ਇਸ ਜਿਹੜੀ ਵਿਸ਼ੇਸ਼ ਰਿਪੋਰਟ ਨੂੰ ਦੇਖ ਰਹੇ ਨੂੰ, ਕੀ ਕਹਿਣਾ ਚਾਹੋਗੇ?
ਇੱਥੇ ਬੜੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਸੱਚੇ ਪਾਤਸ਼ਾਹ ਇੱਥੇ ਕਰਦੇ ਨੇਗੇ, ਇੱਥੇ ਆ ਕੇ ਇੱਥੇ ਦਰਸ਼ਨ ਕਰਕੇ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਹੁਣ ਖੜੇ ਆ, ਇਸ ਸਥਾਨ ਦੀ ਕੀ ਮਹੱਤਤਾ ਹੈ ਔਰ ਤੁਸੀਂ ਕੀ ਬਾਬਾ ਜੀ ਇਸ ਸਥਾਨ ਬਾਰੇ ਜਿਹੜੀ ਜਾਣ?
ਇਹ ਸਥਾਨ ਦੀ ਮਹੱਤਤਾ ਤੇ ਬਹੁਤ ਤਗੜੀ ਏ, ਪਰ ਦੁਨੀਆ ਭੁੱਲ ਚੁੱਕੀ ਏ। ਇਹ ਸਥਾਨ ਬਾਰੇ ਕੋਈ ਨਹੀਂ ਆਇਆ। ਮੈਨੂੰ ਤੀਹ ਪੈਂਤੀ ਤੇਤੀ ਸਾਲ ਹੋ ਗਏ ਨੇ। ਜਿਹੜੇ ਆਉਂਦੇ ਉਹਨਾਂ ਭੱਜ ਜਾਂਦੇ ਹਨ। ਉੱਥੇ ਪੱਖੇ ਲਾਉਂਦੇ ਆ, ਉੱਥੇ ਟਾਇਲ ਲਾਉਂਦੇ ਆ। ਜਿਹੜੇ ਇਤਿਹਾਸੀ ਗੁਰੂ ਘਰ ਨੇ, ਉਹਨੂੰ ਅਸੀਂ ਭੁੱਲ ਚੁੱਕੇ ਆ। ਦੁਨੀਆ ਆਵੇ, ਨਾਮ ਜਪੇ, ਉਹਨਾਂ ਦਾ ਭਲਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ, ਇੱਥੋਂ ਤੀਰ ਮਾਰ ਕੇ, ਇੱਕ ਤੀਰ ਮਾਰ ਕੇ ਸਮਾਣਾ ਕਰ ਕੀਤਾ ਸੀ। ਗੰਦਗੀ ਹੁਣ ਥਾਂ ਥਾਂ ਫੈਲ ਗਈ ਏ, ਕੋਈ ਧੀਆਂ ਨੂੰ ਜਾਣਦਾ ਨਹੀਂ, ਆਪਣੇ ਮਗਰ ਉੱਡੇ ਹੁੰਦੇ ਨੇ। ਸੱਚੇ ਪਾਤਸ਼ਾਹ, ਜੇ ਧੀਆਂ ਨਹੀਂ ਜਾਣਨਗੇ ਤੇ ਖਤਮ ਹੋ ਜਾਣਗੇ।
ਫਤਿਹਪੁਰ ਤੋਂ ਜਦੋਂ ਆਪਾਂ ਡੇਰਿਆਂ ਵਾਲੀ ਸਾਈਡ ਜਾਂਦੇ ਹਾਂ ਤਾਂ ਉੱਥੇ ਇਹ ਸਥਾਨ ਸੁਸ਼ੋਭਿਤ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਇੱਥੇ ਪੁਰਾਣੇ ਟਾਈਮਾਂ ਦੇ ਵਿੱਚ ਰੁਕੇ ਹੋਏ ਸਨ ਔਰ ਕਿਤੇ ਨਾ ਕਿਤੇ ਇੱਥੋਂ ਬਾਬਾ ਜੀ ਦੇ ਦੱਸਣ ਮੁਤਾਬਕ ਇੱਥੋਂ ਤੀਰ ਜਿਹੜੇ ਸਮਾਣੇ ਵੱਲ ਨੂੰ ਉਹ ਇਸੇ ਜਗ੍ਹਾ ਤੋਂ ਤੀਰ ਚਲਾਏ। ਇਸ ਜਗ੍ਹਾ ਤੇ ਜਿਹੜਾ ਇਤਿਹਾਸ ਹੈ, ਮੈਂ ਕਿਤੇ ਭੁੱਲਦਾ ਨਾ ਹੋਵਾਂ, ਕਿਉਂਕਿ ਕੋਈ ਗਲਤੀ ਗੁਸਤਾਖੀ ਹੋ ਗਈ ਹੋਵੇ ਤਾਂ ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ, ਕਿਉਂਕਿ ਬਹੁਤ ਵੱਡਾ ਜਿਹੜਾ ਸਥਾਨ।